ਕਿਹਾ ਜਾਂਦਾ ਕਿ ਅਸੀਂ ਨਰਕ ਭਰੀ ਜ਼ਿੰਦਗੀ ਜਿਉਣੇ ਆ। ਅੱਜ ਜੋ ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਤੁਸੀਂ ਖੁਦ ਹੀ ਵੇਖ ਕੇ ਕਹੋਗੇ ਕਿ ਵਾਕਈ ਜਿਹੜੇ ਲੋਕ ਧੰਨ ਨੇ ਇੱਥੇ ਰਹਿ ਰਹੇ।
ਐਪਲੀਕੇਸ਼ਨਾਂ ਦਿੱਤੀਆਂ ਲੇਬਰ ਵਾਲੀਆਂ ਜੀ, ਬਹੁਤ ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਬਾਕੀ ਤੁਸੀਂ ਦੇਖ ਰਹੇ ਹੋ ਕਿ ਕੀ ਹਾਲ ਹੈ, ਕੋਈ ਰੋਟੀ ਖਾਣ ਦਾ ਹਾਲ ਨਹੀਂ ਜੀ। ਪੈਦਲ ਮਾਰਚ ਜਾਂਦੇ, ਕਿਸੇ ਦੇ ਕੰਚ ਵੱਜਦਾ, ਕਿਸੇ ਦੇ ਕੁਛ ਹੈ ਜੀ।
ना तो एफ सी आई का मुलाजिम को इस कर रहे हैं। अंदरूनी क्या करता है, नहीं करता है, रब जाने दे, इसका नहीं। लेकिन शिकायत पचास बार शिकायत किया गया, पचास बार धरना मजारा लगा गया, लेकिन कोई सुनवाई नहीं।
ਅਸੀਂ ਅਹ, ਡੇਂਗੂ ਤੇ ਬ- ਇਹ ਬਿਮਾਰੀਆਂ ਦੇ ਨਾਲ ਅਸੀਂ ਵੀ ਸ਼ਿਕਾਰ ਹੋ ਜਾਂਗੇ, ਸਾਡੇ ਮਜ਼ਦੂਰ ਸਾਡੇ।
ਹੋਰ ਆ ਇੱਧਰ ਆ ਗੰਦਗੀ ਨਹੀਂ ਵੇਂਦੇ ਕਿ ਵੀ ਗੰਦਗੀ ਚ ਘੁਲਦੇ ਆ। ਇਹ ਗੰਦਗੀ ਨਹੀਂ ਕੋਈ ਵਹਿੰਦਾਗਾ, ਇਹ ਗੰਦਗੀ ਤਾਂ ਝਾਕਦੀ ਨਹੀਂ ਕੋਈ।
ਕੋਈ ਨਹੀਂ ਆਂਦਾ ਜਾਂਦਾ। ਨਿਰੇ ਛੋਟੇ ਛੋਟੇ ਬੱਚੇ ਬਿਮਾਰ ਹੋ ਦ- ਦਾ ਉੱਥੇ ਦਾਖਲ ਹੋਈ ਜਾਂਦੇ ਆ। ਕੋਈ ਸੁਣਵਾਈ ਨਹੀਂ। ਵੋਟਾਂ ਵੇਲੇ ਆ ਜਾਣਗੇ, ਹੱਥ ਜੋੜ ਕੇ ਵੋਟ ਪਾ ਦਿਓ ਜੀ। ਕਾਹਦੀ ਵੋਟ ਪਾਈ? ਕੋਈ ਸੁਣਵਾਈ ਨਹੀਂ ਹੁੰਦੀ।
ਵੀ ਪਰੇਸ਼ਾਨ ਆ, ਲੇਬਰ ਹੀ ਪਰੇਸ਼ਾਨ ਆ, ਮਤਲਬ ਕਿ ਪੂਰਾ ਜੋ ਵੀ ਇੱਥੇ ਕੰਮ ਕਰ ਰਹੇ ਸਾਰੇ ਪਰੇਸ਼ਾਨ ਹੀ ਪਰੇਸ਼ਾਨ ਆ ਜੀ। ਜੋ ਅਸੀਂ ਅੰਦਰ ਬਹਿੰਦੇ ਆ, ਜੋ ਵੀ ਆ, ਸਾਨੂੰ ਬਿਮਾਰੀਆਂ ਵੇਖੋ, ਡੇਂਗੂ ਬਿਮਾਰੀ, ਇਨਫੈਕਸ਼ਨ, ਹਰੇਕ ਜੀ ਗੰਦ ਦੇ ਨਾਲ ਸਾਡੇ ਪੂਰੇ ਪਰੇਸ਼ਾਨ।
ਇਹਦੇ ਤਾਂ ਕੋਈ ਸ਼ੱਕ ਹੀ ਨਹੀਂਗਾ ਜੀ, ਇਹ ਕੋਈ ਸ਼ੱਕ ਹੀ ਨਹੀਂ। ਆਵੇ ਕੋਈ ਅਫਸਰ ਇੱਥੇ ਪਹੁੰਚ ਕੇ ਵੱਡਾ ਅਫਸਰ ਆਵੇ।
ਸਾਲ ਮੇਰੀ ਸਾ- ਅਠਾਰਾਂ ਸਾਲ ਦੀ ਉਮਰ ਸੀ ਜਦੋਂ ਦਾ ਮੈਂ ਪੱਲੇਦਾਰੀ ਕਰਨ ਲੱਗਾ ਸਰ, ਤੇ ਇਹੀ ਹਾਲ ਆ ਸਰ ਸ਼ੁਰੂ।
ਸਫਾਈ ਵਾਲੇ ਦਾ ਪਾਸੇ ਹੈ ਹੀ ਨਹੀਂ, ਕੋਈ ਸਫਾਈ ਨਹੀਂ। ਬਸ ਆਹ ਘੁਲੀ ਜਾਂਦੇ ਗੰਦ ਆ, ਤੁਹਾਡੇ ਸਾਹਮਣੇ ਹੀ ਆਵੇ ਲੋ, ਕੋਈ ਹਾਲ ਹੈ ਗੰਦ ਵਿੱਚ ਲੰਘੇ ਲੰਘ ਜੂਗਾ ਕੋਈ? ਕੋਈ ਅਫਸਰ ਨੂੰ ਲੰਘਾਓ, ਮੈਂ ਵੱਡੇ ਨੂੰ ਮੈਂ ਕਹਿੰਦਾ ਵੀ ਲੰਘਾਓ, ਮੈਂ ਪੰਜਾਹ ਜੁੱਤੀਆਂ ਮਾਰੇ ਮੇਰੇ ਜੋ ਕੋਈ ਲੰਘ ਜਾਰੀ।
ਆ ਜਾਣਗੇ ਉਹ ਉਹ ਕੀ ਨਾ ਤੂੰ ਆਇਆ ਮਾਰਨ ਮੱਛਰਾਂ ਦਾ, ਉਸ ਤੋਂ ਬਾਅਦ ਕੋਈ ਆਂਦਾ ਹੀ ਨਹੀਂ।
ਅਕਸਰ ਹੀ ਕਿਹਾ ਜਾਂਦਾ ਕਿ ਅਸੀਂ ਨਰਕ ਭਰੀ ਜ਼ਿੰਦਗੀ ਜਿਉਣੇ ਆ। ਅੱਜ ਜੋ ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਤੁਸੀਂ ਖੁਦ ਹੀ ਵੇਖ ਕੇ ਕਹੋਗੇ ਕਿ ਵਾਕਈ ਜਿਹੜੇ ਲੋਕ ਧੰਨ ਨੇ ਇੱਥੇ ਰਹਿ ਰਹੇ ਨੇ ਤੇ ਕਿਵੇਂ ਇੱਥੇ ਕੰਮ ਕਰ ਰਹੇ ਨੇ। ਇਸ ਵਕਤ ਅਸੀਂ ਖੜੇ ਆ ਸੰਜੇ ਨਗਰ ਬੱਸ ਦੇ ਨਾਲ, ਜਿੱਤਲੇ ਪਾਸੇ ਰੇਲਵੇ ਟਰੈਕ ਆ, ਉਹਦੇ ਨਾਲ ਜਿਹੜਾ ਹੈਗਾ ਇਸ ਟਾਈਮ ਗੱਡੀਆਂ ਵੀ ਖੜੀਆਂ ਹੋਈਆਂ ਤੇ ਪਿਛਲੇ ਦਿਨੀ ਬਾਰਿਸ਼ ਵੀ ਹੋਈ ਸੀ। ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਹੈਗਾ ਏਰੀਆ ਸਾਰਾ ਹੈਗਾ, ਇਹ ਰੇਲਵੇ ਵਿਭਾਗ ਦੇ ਅੰਡਰ ਆਉਂਦਾ ਹੈਗਾ ਤੇ ਇਸ ਦੀ ਹਾਲਤ ਇੰਨੀ ਖਸਤਾ ਹੈ, ਤੁਸੀਂ ਦੇਖ ਸਕਦੇ ਹੋ ਆਪ। ਇੱਥੇ ਸਪੈਸ਼ਲ ਲੱਗੀ ਹੋਈ ਹੈ ਤੇ ਗੱਡੀਆਂ ਪਾਣੀ ਵਿੱਚ ਪ- ਹੈਗੀਆਂ ਤੇ ਲੇਬਰ ਜਿਹੜਾ ਆਪਣਾ ਕੰਮ ਕਰ ਰਹੀ ਹੈ। ਜਿੱਧਰ ਤੱਕ ਤੁਸੀਂ ਨਿਗਾਹ ਮਾਰੋ, ਸਾਰੇ ਹੀ ਅ, ਫਾਟਕਾਂ ਦੇ ਨਾਲ ਐਂਟਰੀ ਕਰੀਏ ਤਾਂ ਉੱਥੋਂ ਸ਼ੁਰੂ ਕਰੀਏ ਤਾਂ ਸਾਰੇ ਹੀ ਬੁਰਾ ਹਾਲ, ਕਿਵੇਂ ਉਹਨਾਂ ਨੂੰ ਲੰਘਣਾ ਪੈਂਦਾ ਗੰਦੇ ਗ- ਗ- ਨ- ਗਾਰੇ ਵਿੱਚ ਦੀ। ਤੇ ਦੂਜੀ ਗੱਲ, ਇੱਥੇ ਜਿਹੜੀ ਸਮੈਲ ਇੰਨੀ ਮਾਰ ਰਹੀ ਹੈ, ਖੜਿਆ ਨਹੀਂ ਜਾਂਦਾ। ਧੰਨ ਹੈ ਲੇਬਰ ਜਿਹੜੀ ਇੱਥੇ ਇਹ ਕੰਮ ਕਰ ਰਹੀ ਹੈਗੀ ਆ। ਅੱਜ ਇਹਨਾਂ ਕੋਲ ਪਹੁੰਚੇ, ਇਹਨਾਂ ਦੁੱਖ ਸੁੱਖ ਸੁਣਦੇ ਆ ਵੀ ਕਿੰਨੀ ਕੁ ਇਹਨਾਂ ਨੂੰ ਇੱਥੇ ਸਮੱਸਿਆ ਕੰਮ ਦੇ ਵਿੱਚ ਆ ਰਹੀ ਹੈ। ਇੱਥੇ ਸਾਡੇ ਨਾਲ ਮੌਜੂਦ ਨੇ। ਹਾਂਜੀ ਬਾਈ ਜੀ, ਅ, ਕੀ ਆ ਤੁਹਾਡੇ?
ਆਹ ਲਾਲ ਸਿੰਘ ਜੀ ਲਾਲੀ ਜੀ, ਲੇਬਰ ਯੂਨੀਅਨ ਪ੍ਰਧਾਨ faridkot ਜੀ ਸਟੇਸ਼ਨ।
ਹਾਂਜੀ, ਜੇ ਅਸੀਂ ਸਮੱਸਿਆ ਦੀ ਗੱਲ ਕਰੀਏ ਤਾਂ ਕਿਉਂਕਿ ਇਹ ਰੇਲਵੇ ਦੇ ਅੰਡਰ ਆਉਂਦਾ ਹੈਗਾ ਤੇ ਇੱਕ ਦੇ ਧਿਆਨ ਤੋਂ ਲਿਆਂਦਾ ਇਹਨਾਂ, ਤੁਸੀਂ ਕਿਹਾ ਇਹਨਾਂ ਨੂੰ ਕਿ ਇਹਦਾ ਹੱਲ ਕਰੋਗੇ ਵੀ ਇੰਨਾ ਬੁਰਾ ਹਾਲ ਆ।
ਬਹੁਤ ਸਰ ਜੀ, ਬਹੁਤ ਐਪਲੀਕੇਸ਼ਨਾਂ ਦਿੱਤੀਆਂ ਲੇਬਰ ਵਾਲੀਆਂ ਜੀ, ਬਹੁਤ ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਬਾਕੀ ਤੁਸੀਂ ਦੇਖ ਰਹੇ ਹੋ ਕਿ ਕੀ ਹਾਲ ਹੈ, ਕੋਈ ਰੋਟੀ ਖਾਣ ਦਾ ਹਾਲ ਨਹੀਂ ਜੀ, ਪੈਦਲ ਮਾਰਚ ਜਾਂਦੇ, ਕਿਸੇ ਦੇ ਕੰਚ ਵੱਜਦਾ, ਕਿਸੇ ਦੇ ਕੁਛ ਹੈ ਜੀ, ਬਹੁਤ ਬੁਰਾ ਹਾਲ ਹੈ। ਤੇ ਸਰਕਾਰ ਦਾ ਵੀ ਇਹਦੇ 'ਚ ਤਾਂ ਹੈ ਹੀ ਹੈ, ਦਾਣੇ ਵੇਖੋ ਕਿਵੇਂ ਖਿਲ ਰਹੇ ਆ, ਸਰਕਾਰ ਦਾ ਵੀ ਤਾਂ ਬਹੁਤ ਨੁਕਸਾਨ ਹੋ ਰਿਹਾ ਜੀ ਸਰ। ਤੇ ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਕਿਰਪਾ ਕਰਕੇ ਸਾਡੇ ਮਜ਼ਦੂਰਾਂ ਦਾ ਕੋਈ ਜੀਣਾ ਹੋਰ ਦਸ ਸਾਲ ਦੀ ਜ਼ਿੰਦਗੀ ਜਿਹੜੀ ਸਾਡੀ ਹੋਰ ਵੱਧ ਜੇ, ਨਹੀਂ ਤਾਂ ਅਸੀਂ ਅਹ, ਡੇਂਗੂ ਤੇ ਬ- ਇਹ ਬਿਮਾਰੀਆਂ ਦੇ ਨਾਲ ਅਸੀਂ ਵੀ ਸ਼ਿਕਾਰ ਹੋ ਜਾਂਗੇ ਜੀ, ਸਾਡੇ ਮਜ਼ਦੂਰ, ਸਾਡੇ ਬੱਚੇ।
ਕਿੰਨੇ ਕਿੰਨੇ ਕੁ ਸਮੇਂ ਦੀ ਸਮੱਸਿਆ ਹੈਗੀ ਹੈ
ਇਹ ਬਹੁਤ ਦੇਰ ਦੀ ਸਮੱਸਿਆ ਜੀ, ਸ਼ੁਰੂ ਤੋਂ ਹੀ। ਬੱਚਾ ਸਾਲ ਮੇਰੀ ਅਠਾਰਾਂ ਸਾਲ ਦੀ ਉਮਰ ਸੀ ਜਦੋਂ ਦਾ ਮੈਂ ਪੱਲੇਦਾਰੀ ਕਰਨ ਲੱਗਾ ਸਰ, ਤੇ ਇਹੀ ਹਾਲ ਹੈ ਸਰ ਸ਼ੁਰੂ ਤੋਂ। ਹਾਂਜੀ।
ਇਹ ਕਿਉਂਕਿ ਰੇਲਵੇ ਦੇ ਅੰਡਰ ਆਉਂਦਾ, ਇਸ ਸੰਬੰਧ ਵਿੱਚ ਤੁਸੀਂ ਐਮਪੀ ਸਾਹਿਬ ਨੂੰ ਮਿਲੇ ਹੋ ਕਿ ਇਸ ਚੀਜ਼ ਦਾ ਹੱਲ ਕੀਤਾ ਜਾਵੇ? ਸਾਡੇ
ਨਹੀਂ ਸਰ ਜੀ, ਸਿਰਫ ਰੇਲਵੇ ਨੂੰ ਮਿਲਿਆ ਸੀ, ਇਹ ਨਹੀਂ ਕਹਿ ਰਹੇ ਵੀ ਐਮਪੀ ਸਾਹਿਬ ਨੂੰ ਮਿਲੇ। ਰੇਲਵੇ ਨੂੰ ਚਿੱਠੀਆਂ ਲਿਖ ਕੇ ਦਿੱਤੀਆਂ, ਐਫਸੀ ਨੂੰ ਚਿੱਠੀ ਲਿਖ ਕੇ ਦਿੱਤੀ ਹੈ ਵੀ ਭਾਈ ਇਹਦਾ ਸਾਡਾ ਕੋਈ ਮਸਲਾ ਹੱਲ ਕਰਾਇਆ ਜਾਵੇ, ਵੀ ਸਾਡਾ ਬਹੁਤ ਬੁਰਾ ਹਾਲ ਹੈ, ਗੰਦਗੀ ਦੇ ਵਿੱਚ ਅਸੀਂ ਜੀ ਰਹੇ ਹਾਂ। ਨਹੀਂ ਤਾਂ ਕਿ ਕੋਈ ਐਸੀ ਗੰਦਗੀ ਦੇ ਵਿੱਚ ਆਉਂਦਾ ਨਹੀਂ ਜੋ ਅਸੀਂ ਅੱਜ ਸਪੈਸ਼ਲਾਂ ਭਰ ਰਹੇ, ਰੋਜ਼ਾਨਾ ਸਪੈਸ਼ਲ ਲੱਗਦੀ ਸਰ, ਰੋਜ਼ਾਨਾ ਭਰਦੇ।
ਪਾਣੀ ਪਾਣੀ ਜਿਹੜਾ ਹੈਗਾ ਇਹ ਇਕੱਲੇ ਮੀਂਹ ਦਾ ਹੈਗਾ ਕਿ ਜਾਂ ਇਧਰੋਂ ਸੀਵਰੇਜ ਦਾ ਯੂਜ਼?
ਨਹੀਂ ਸਰ ਜੀ, ਇਹ ਤਾਂ ਸੀਵਰ ਦਾ ਗੰਦਾ ਪਾਣੀ ਹੈ ਜੀ। ਹਾਂਜੀ, ਸੀਵਰ ਦਾ, ਬਸਤੀ ਦਾ ਪਾਣੀ ਗੰਦਾ, ਕਿਉਂਕਿ ਇਹ ਸਾਫ਼ ਹੋ ਨਹੀਂ ਰਹੀਆਂ ਜੀ ਨਾਲੀਆਂ, ਨਾਲੇ ਆ, ਉਹ ਪਾਣੀ ਸਾਰਾ ਇੱਧਰ ਆ ਜਾਂਦਾ ਸਰ। ਹਾਂਜੀ।
ਤੇ ਇਸ ਮਸਲੇ ਨੂੰ ਲੈ ਕੇ ਤੁਸੀਂ ਵਿਧਾਇਕ ਸਾਹਿਬ ਨੂੰ ਮਿਲੇ ਸੀ ਕਿ ਨਾਲ?
ਵਿਧਾਇਕ ਸਾਹਿਬ ਨੂੰ ਇਹ ਬਹੁਤ ਵਾਰੀ ਮਿਲਿਆ ਜੀ, ਬਸਤੀ ਵਾਲੇ ਬਹੁਤ ਦੇਰ ਬਾਅਦ ਮਿਲੇ ਆ ਜੀ, ਬਹੁਤ ਇੱਥੇ ਇਹਨਾਂ ਨੇ ਸੰਘਰਸ਼ ਵੀ ਕੀਤੇ, ਪਰ ਕੋਈ ਸੁਣਵਾਈ ਨਹੀਂ ਹੈ ਜੀ।
ਜਿਹੜੇ ਕਿ ਮੀਂਹ ਦਿਨਾਂ ਦੇ ਵਿੱਚ ਤਾਂ ਬਹੁਤ ਬਹੁਤ ਇੱਥੇ ਬੁਰਾ ਹਾਲ ਹੋਇਆ।
ਮੈਂ ਨਾ ਜੀ, ਤੁਸੀਂ ਦੇਖ ਹੀ ਰਹੇ ਹੋ ਸਰ ਕੀ ਹਾਲ ਹੈ, ਭੈਣ ਜੋ ਬਿਮਾਰ ਹੋ ਜਾਂਦੇ ਬੰਦੇ, ਬੁਰਾ ਹਾਲ ਹੈ ਸਰ ਕਿ ਕੋਈ ਕਹਿ ਹੀ ਨਹੀਂ ਸਕਦੇ ਕੁਝ ਕਿ ਐਡਾ ਬੁਰਾ ਹਾਲ ਹੈ ਜੀ। ਹੁਣ ਤੁਰੇ ਫਿਰੀ ਦੇ ਨਾਲ ਲੇਬਰ ਦੇ ਅਸੀਂ ਵੀ ਵੀ ਭਾਈ ਆਪਦੇ ਮਜ਼ਦੂਰ ਆ, ਜੇ ਅਸੀਂ ਜਾਂਦੇ ਆ ਤੇ ਸਾਡਾ ਮਜ਼ਦੂਰ ਕੋ ਲੀਡਰ ਆਪ ਤਾਂ ਭੱਜੇ ਫਿਰਦੇ ਆ ਤੇ ਸਾਨੂੰ ਗੰਦਗੀ 'ਚ ਵਾੜਦੇ, ਇਹਨਾਂ ਦੇ ਨਾਲ ਹੀ ਸਾਨੂੰ ਸਾਰੀ ਏਕਤਾ ਨੂੰ ਗੰਦਗੀ 'ਚ ਰਹਿਣਾ ਪੈਂਦਾ ਜੀ।
ਇਹ ਜਿਹੜੀ ਲੇਬਰ ਆ ਬਾਹਰਲੀ ਹੈਗੀ ਕਿ ਇੱਥੇ- ਇੱਥੇ ਘਰਾਂ ਦੇ ਇਹਨਾਂ ਦੇ?
ਇੱਥੋਂ ਇੱਥੇ ਘਰਾਂ ਦੀ ਹੋਈ ਹੈ ਜੀ ਸਰ।
ਹੋਰ ਕੌਣ ਹੈ ਬਾਈ? ਹਾਂਜੀ, ਕਿੰਨ ਤੁਹਾਡਾ?
मेरा नाम संजय कुमार गुप्ता जी।
ਹਾਂ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
हाँ ना जी, मैं तो बाहर से पढ़ा हूँ, मैं आगे जोतराम कॉलोनी में रहता हूँ।
ਅੱਛਾ।
हाँ जी, यहाँ लगभग तीस साल से मैं काम कर रहा हूँ जी, तीस साल से यही नर्क में जी करके काम कर रहा हूँ। हाँ जी, बहुत इतना गंदगी, इतना गवर्नमेंट का माल खराब होता है, इतना गेहूं हो, चावल हो, सारे खराब होता है जी, जो नीचे आ जाता है कुंटल का कुंटल बर्बाद हो रहा है, लेकिन इस पर सुनवाई नहीं है। ना तो कोई रेलवे स्टाफ देखने के लिए आता है, ना तो एफ सी आई का मुलाजिम कोई इस कर रहे हैं। अंदरूनी क्या करता है नहीं करता है रब जाने जी, इसका नहीं, लेकिन शिकायत पचास बार शिकायत किया गया, पचास बार धरना मजारा लगा गया, लेकिन कोई सुनवाई नहीं, समझे ना।
ਕੋਈ
अगर इससे आपके पेपर के माध्यम से अगर आगे कोई सुनवाई होता है तो देखिए कल्याण, मजदूर का कल्याण हो जाएगा।
ਸਰਕਾਰ ਇੱਕ ਪਾਸੇ ਜਿਹੜੀ ਹੈ ਜੀ, ਅਸੀਂ ਨਸ਼ਾ ਬੰਦ ਕਰਾਉਂਦੇ ਆ ਜੀ, ਮੈਂ ਨਸ਼ਾ ਬੰਦ ਕਰਾਉਂਦੇ ਆ ਜੀ, ਨਸ਼ਾ ਬੰਦ ਕਰਾਉਂਦੇ ਆ। ਮੈਂ ਤਾਂ ਪਝੱਤਰ ਸਾਲ ਦਾ ਹੋ ਗਿਆ, ਮੈਂ ਤਾਂ ਦੇਖਿਆ ਨਹੀਂ ਨਸ਼ੇ ਬੰਦ ਹੁੰਦੇ। ਅੱਜ ਅੱਜ ਹੋਰ ਆ ਇੱਧਰ ਆ ਗੰਦਗੀ ਨਹੀਂ ਵੇਂਦੇ ਕਿ ਵੀ ਗੰਦਗੀ ਚ ਘੁਲਦੇ ਆ, ਇਹ ਗੰਦਗੀ ਨਹੀਂ ਕੋਈ ਵਹਿੰਦਾਗਾ।
ਇਹ ਗੰਦਗੀ ਤਾਂ ਝਾਕਦੀ ਨਹੀਂ ਕੋਈ ਚਰਚ ਵੀ।
ਕਿੰਨੇ ਕੁ ਸਮੇਂ ਦੇ ਐਸੇ ਏਰੀਏ 'ਚ ਤੁਸੀਂ ਰਹਿ ਰਹੇ ਹੋ?
ਮੈਨੂੰ ਤਾਂ ਇਹ ਬ- ਸਾਰੀ ਉਮਰ ਹੀ ਹੋ ਚੱਲੀ ਹੈ।
ਅੱਛਾ।
ਹਾਂ, ਇਸੇ ਇਸੇ ਚ ਹੀ ਘੁਲਦੇ ਨੂੰ ਤੇ ਪਝੱਤਰ ਸਾਲ ਦੀ ਉਮਰ ਹੋ ਗਈ ਆ ਮੇਰੀ।
ਤੇ ਗਲੀਆਂ ਨਾਲੀਆਂ ਕੋਈ ਸਾਫ਼ ਹੋਈਆਂ ਹੋਣ ਕਿ ਨਹੀਂ?
ਕੋਈ ਆ ਦੇਖ ਲਓ, ਤੁਹਾਡੇ ਕੋਲੇ ਹੀ ਹੈ ਜੀ, ਦੇਖ ਲਓ ਤੁਸੀਂ, ਮਾਰਿਆ ਕੈਮਰਾ ਮਾਰ ਕੇ ਦੇਖ ਲਓ ਕੀ ਹਾਲ ਹੈ ਇਹਨਾਂ ਦਾ ਹੈਂ। ਤੇ ਤਾਂ ਸਰਕਾਰ ਇੱਕ ਪਾਸੇ ਬਸ ਬਾਈ ਉਹ ਤੋਂ ਕਿਸੇ ਦੇ ਕਹਿਣ ਨੂੰ ਸਫਾਈ ਵਾਲੇ ਦਾ ਪਾਸੇ ਹੈ ਹੀ ਨਹੀਂ, ਕੋਈ ਸਫਾਈ ਨਹੀਂ। ਬਸ ਆਹ ਘੁਲੀ ਜਾਂਦੇ ਗੰਦ ਆ, ਤੁਹਾਡੇ ਸਾਹਮਣੇ ਹੀ ਆਵੇ ਲੋ, ਕੋਈ ਹਾਲ ਹੈ ਗੰਦ ਵਿੱਚ ਲੰਘੇ ਲੰਘ ਜੂਗਾ ਕੋਈ? ਕੋਈ ਅਫਸਰ ਨੂੰ ਲੰਘਾਓ, ਮੈਂ ਵੱਡੇ ਨੂੰ ਮੈਂ ਕਹਿੰਦਾ ਵੀ ਲੰਘਾਓ, ਮੈਂ ਪੰਜਾਹ ਜੁੱਤੀਆਂ ਮਾਰੇ ਮੇਰੇ ਜੋ ਕੋਈ ਲੰਘ ਜਾਰੀ
ਹੁਣ ਸਾਡੀਆਂ ਦੁਕਾਨਦਾਰੀਆਂ ਜੀ ਆ, ਦੇਖੋ ਦੁਕਾਨਦਾਰੀ ਹੈ, ਲੇਬਰ ਪਰੇਸ਼ਾਨ ਹੋ ਕੇ ਮੁਸ਼ਕ ਦੇ ਵਿੱਚ ਚੀਜ਼ ਨਹੀਂ ਖਾਂਦੀ ਕੋਈ ਵੀ।
ਹੈ।
ਅਸੀਂ ਵੀ ਪਰੇਸ਼ਾਨ ਆ, ਲੇਬਰ ਵੀ ਪਰੇਸ਼ਾਨ ਆ, ਮਤਲਬ ਕਿ ਪੂਰਾ ਜੋ ਵੀ ਇੱਥੇ ਕੰਮ ਕਰ ਰਹੇ ਸਾਰੇ ਪਰੇਸ਼ਾਨ ਹੀ ਪਰੇਸ਼ਾਨ ਆ ਜੀ। ਜੋ ਅਸੀਂ ਅੰਦਰ ਬਹਿੰਦੇ ਆ, ਜੋ ਵੀ ਆ, ਸਾਨੂੰ ਬਿਮਾਰੀਆਂ ਵੇਖੋ, ਡੇਂਗੂ ਬਿਮਾਰੀ, ਇਨਫੈਕਸ਼ਨ, ਹਰੇਕ ਜੀ ਗੰਦ ਦੇ ਨਾਲ ਸਾਡੇ ਪੂਰੇ ਪਰੇਸ਼ਾਨ ਆ ਜੀ।
ਇਹਦੇ 'ਚ ਕੋਈ ਸ਼ੱਕ ਹੀ ਨਹੀਂ ਗਾ ਜੀ, ਇਹ ਕੋਈ ਸ਼ੱਕ ਹੀ ਨਹੀਂ। ਆਵੇ ਕੋਈ ਅਫਸਰ ਇੱਥੇ ਲੰਘ ਜਾਏ, ਵੱਡਾ ਅਫਸਰ ਆਵੇ, ਅਸੀਂ ਵੀ ਬੋਲਦੇ ਆ।
ਇੱਥੇ ਕੋਈ ਗੌਰਮੈਂਟ ਦਾ ਕੋਈ ਧਿਆਨ ਹੀ ਹੈ ਨਹੀਂ ਗਾ ਇਸ ਜੀ ਵਿੱਚ ਜੀ।
ਜਦੋਂ ਵੋਟਾਂ ਵੇਲੇ ਆਉਂਦੇ ਆ, ਫਿਰ ਤੁਸੀਂ ਉਦੋਂ ਮੰਗ ਰੱਖਦੇ ਹੋ ਆਪਦੀ ਤੇ ਮੁਹੱਲੇ ਦੀ?
ਅਸੀਂ ਬਹੁਤ ਵਾਰੀ ਮੰਗ ਰੱਖੀ ਹੈ ਮਹੱਲੇ ਨੇ, ਪੂਰੇ ਬਹੁਤ ਟਾਈਮ ਹੋ ਗਿਆ ਇਸ ਚੀਜ਼ ਦੀ, ਬਹੁਤ ਟਾਈਮ ਮੰਗ ਰੱਖੀ ਆ। ਹਾਂਜੀ ਕਰਾਵਾਂਗੇ ਜੀ, ਉਹ ਕਰਾਂਗੇ, ਸਾਡੀ ਸਰਕਾਰ ਆ ਸਾਡੀ ਸਰਕਾਰ ਆ ਜੀ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ।
ਕਰਾਂਗੇ ਆ ਗੰਦ ਆ ਗੰਦ ਕੱਢ ਕੇ ਬੰਦ ਕਰ ਗਿਆ ਇਹ ਗੰਦਾ ਕੱਢ
ਆਹ ਵੇਖੋ ਜੀ, ਸਾਡੇ ਤਾਂ ਸੜੇ ਵੀ ਬਣ ਗਏ ਆ ਜੀ। ਆਹ ਦੇਖੋ ਦੁਕਾਨਦਾਰੀ ਸਾਡੇ ਅੱਗੇ ਪਾਣੀ, ਅਸੀਂ ਪਾਣੀ ਬੰਦ ਕਰਾਉਣਾ, ਪਾਣੀ ਬੰਦ, ਸੜੇ ਵੀ ਬਣ ਗਏ ਦੁਕਾਨਦਾਰਾਂ ਦੇ ਜੀ ਸਾਡੇ ਤੇ।
ਲਗਾਓ ਜੀ, ਆਹ ਪਾਣੀ ਬੰਦ ਕਰ ਕਰਕੇ ਬੰਦ ਕੇ ਬਾਹਰ ਨਿਕਲੇ ਨਾ।
ਕੀ ਕਰੀਏ, ਕਿੱਧਰ ਜਾਈਏ ਜੀ ਅਸੀਂ?
ਅ, ਕੀ ਨਾਂ ਤੇਰਾ?
ਕ੍ਰਿਸ਼ਨਾ ਜੀ।
ਅ, ਅ, ਇੱਥੇ ਤੂੰ ਇੱਧਰ ਰਹਿਣ ਵਾਲਾ ਹੀ ਆ?
ਛੋਟੇ ਤੋਂ ਵੱਡਾ ਹੋ ਗਿਆ, ਜੰਮਿਆ ਵੀ ਇੱਥੇ ਹੋ ਰਿਹਾ ਜੀ।
ਸਾਹਮਣੇ
ਉੱਥੋਂ ਤੱਕ ਦਾ ਟੈਂਡਰ ਪਾਸ ਕਰਾਤਾ ਜੀ ਕਿ ਇੱਥੋਂ ਤੱਕ ਨਹੀਂ ਕਰਾ ਸਕਦੇ, ਅੱਗੋਂ ਤੱਕ ਪਲੇਟੀ ਸਹੀ ਆ, ਪਰ ਇੱਥੇ ਨਿਰਾ ਨਰਕ, ਕੌਣ ਆਵੇ ਜਾਵੇ, ਕੋਈ ਨਹੀਂ ਆਂਦਾ ਜਾਂਦਾ। ਨਿਰੇ ਛੋਟੇ ਛੋਟੇ ਬੱਚੇ ਬਿਮਾਰ ਹੋ ਦ- ਦਾ ਉੱਥੇ ਦਾਖਲ ਹੋਈ ਜਾਂਦੇ ਆ। ਕੋਈ ਸੁਣਵਾਈ ਨਹੀਂ। ਵੋਟਾਂ ਵੇਲੇ ਆ ਜਾਣਗੇ ਹੱਥ ਜੋੜ ਕੇ, ਵੋਟ ਪਾ ਦਿਓ ਜੀ। ਕਾਹਦੀ ਵੋਟ ਪਾਈ ਆ? ਸਾਡੀ ਤਾਂ ਕੋਈ ਸੁਣਵਾਈ ਨਹੀਂ। ਪਾਣੀ ਨਾਲ ਬੁਰਾ ਹਾਲ ਆ, ਨਿਰੇ ਮੱਛਰ ਆ। ਰਾਤ ਨੂੰ ਇੱਕ ਰਾਤ ਤੁਸੀਂ ਸੋ ਕੇ ਦਿਖਾ ਦਿਓ ਇੱਥੇ। ਅਸੀਂ ਛੋਟੇ ਤੋਂ ਵੱਡੇ ਹੋ ਗਏ, ਇੱਕ ਰਾਤ ਕੱਟ ਕੇ ਦਿਖਾ ਦੇ ਕੋਈ, ਮੈਂ ਮੰਨ ਜੂੰਗਾ ਵੀ ਉਹ ਕੱਟ ਜੂਗਾ। ਅਸੀਂ ਘਰਾਂ 'ਚ ਵੀ ਕੂਲਰ ਕੀ ਚਾਨਣੀ ਆ, ਉਹ ਕੀ ਲਾ ਮੱਛਰਦਾਨੀਆਂ ਲਾ ਕੇ ਵੀ ਫਿਰ ਵੀ ਨਹੀਂ ਮੱਛਰ ਰੁਕਦੇ, ਇੰਨੇ ਮੱਛਰ ਆ ਇੱਥੇ। ਇੱਕ ਮੀ- ਸਾਲ 'ਚ ਇੱਕ ਵਾਰੀ ਆ ਜਾਣਗੇ ਉਹ ਉਹ ਕੀ ਨਾ ਧੂੰਆਂ ਆ ਮਾਰਨ ਮੱਛਰਾਂ ਦਾ, ਉਸ ਤੋਂ ਬਾਅਦ ਕੋਈ ਆਂਦਾ ਹੀ ਨਹੀਂ।
ਸਿਵਲ ਹਸਪਤਾਲ ਵਾਲਾ ਵੀ ਕੋਈ ਨਹੀਂ ਇੱਥੇ ਹੋਇਆਗਾ?
ਕੋਈ ਵੀ ਨਹੀਂ ਆਂਦਾ ਜੀ। ਆ ਤੁਸੀਂ ਦੇਖ ਹੀ ਰਹੇ ਹੋ ਬੁਰਾ ਹਾਲ, ਹਾਲੇ ਤਾਂ ਮੀਂਹ ਨਹੀਂ ਪਿਆ, ਤੁਸੀਂ ਬੁਰਾ ਹਾਲ ਦੇਖਣਾ ਹੀ। ਇੱਥੇ ਸੀਵਰੇਜ ਕੀ ਨਾਲੇ ਦਾ ਗੰਦਾ ਪਾਣੀ ਇੱਥੇ ਤੁਰਿਆ ਫਿਰਦਾ, ਲੋਕੀ ਉਹੀ ਪੈਰ ਪਰ ਲੈ ਲੈ ਕੇ ਵਿਚਾਰੇ ਟੱਪਦੇ ਰਹਿੰਦੇ ਆ। ਕੋਈ ਸੁਣਵਾਈ ਨਹੀਂ ਗੀ, ਕੋਈ ਉਹ ਨੀ ਗਾ। ਵੋਟਾਂ ਵੇਲੇ ਆ ਜਾਣਗੇ ਭੱਜ ਕੇ ਵੀ ਅਸੀਂ ਵੋਟ ਲੈਣੀ ਆ, ਵੀ ਸਾਨੂੰ ਵੋਟ ਪਾ ਦਿਓ, ਅਸੀਂ ਆਹ ਕਰਾ ਦਿਆਂਗੇ, ਫਲਾਨਾ ਕਰਾ ਦਾਂਗੇ। ਕੁਛ ਨਹੀਂ ਕਰਾ। ਛੋਟੇ ਤੋਂ ਵੱਡਾ ਹੋ ਗਿਆ, ਉੱਥੋਂ ਤੱਕ ਪਲੇਟੀ ਬਣੀ ਦੇਖੀ, ਮੈਨੂੰ ਤਾਂ ਇਹ ਸੀ ਉੱਥੋਂ ਤੱਕ ਬਣੂਗੀ, ਆਂਦੇ ਉੱਥੋਂ ਤੱਕ ਬਣੂਗੀ, ਇੱਟਾਂ ਰਖਾ ਕੇ ਸਟਾਤੀਆਂ, ਉਦੋਂ ਦੀ ਹਲੇ ਤੱਕ ਆਹੀ ਨਹੀਂ ਬਣੀ।
ਆਹ ਵੇਖੋ ਬੁਰਾ ਹਾਲ, ਤੁਸੀਂ ਆਪ ਵੇਖ ਲਓ ਕੀ ਹਾਲ ਆ।
ਸੋ ਲੋਕ ਨਾਰਾਜ਼ ਨੇ। ਇਧਰਲੇ ਪਾਸੇ ਆਪਾਂ ਇਹ ਤੁਹਾਨੂੰ ਅ, ਦਿਖਾਉਣੇ ਆ, ਨਾਲਿਆਂ ਦਾ ਵੀ ਜਿਹੜਾ ਬੁਰਾ ਹਾਲ ਆ, ਭਰੇ ਪਏ ਆ। ਇਹ ਪਾਣੀ ਵੀ ਜਿਹੜਾ ਸਾਰਾ ਓਵਰਫਲੋ ਹੋ ਕੇ ਜਿਹੜਾ ਇਧਰਲੇ ਪਾਸੇ ਆ ਜਾਂਦਾ। ਇਹ ਪਾਣੀ ਇਹ ਜਿਹੜਾ ਦੂਜੇ ਪਾਸੇ ਬਾਰਿਸ਼ ਦਾ ਪਾਣੀ ਵੀ ਇਕੱਠਾ ਹੋਇਆ ਤੇ ਜਿਹੜੀ ਇੱਥੇ ਸਮੈਲ ਇੰਨੀ ਮਾਰ, ਜਿੱਥੋਂ ਤੱਕ ਝਾਕ ਮਾਰ ਗਏ ਸਾਰੇ ਪਾਸੇ ਲੇਬਰ ਨੂੰ ਉਸੇ ਤਰ੍ਹਾਂ ਗੰਦੇ ਅ, ਜਿਹੜਾ ਖਾਰ ਇਹਦੇ ਵਿੱਚ ਲੰਘਣਾ ਪੈ ਰਿਹਾ, ਕਾਲਾ ਬਿਲਕੁਲ ਪਿਆ, ਸਮੈਲ ਮਾਰ ਰਹੀ ਹੈ, ਕੋਲੇ ਖੜਿਆ ਵੀ ਨਹੀਂ ਜਾਂਦਾ। ਇਹ ਇੱਕ ਨਹੀਂ, ਅ, ਜਿੱਥੋਂ ਤੱਕ ਨਿਗਾਹ ਮਾਰ ਗਏ ਉੱਥੋਂ ਤੱਕ ਜਿਹੜਾ ਅੱਧਾ ਇਹਨਾਂ ਦਾ ਕਹਿਣਾ ਕਿ ਬਣਿਆ ਹੋਇਆ। ਬਾਕੀ ਇਧਰੋਂ ਸਾਰਾ ਏਰੀਆ ਜਿੱਥੋਂ ਤੱਕ ਲੰਬੀਆਂ ਗੱਡੀਆਂ ਖੜੀਆਂ, ਹਜ਼ਾਰਾਂ ਹੀ ਲੇਬਰ ਇੱਥੇ ਕੰਮ ਕਰ ਰਹੀ ਹੈਗੀ ਆ। ਹਾਲਾਂਕਿ ਸਿਹਤ ਵਿਭਾਗ ਜਾਂ ਹੋ ਕਰੀਏ ਅ, ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਅ, ਹਰ ਇੱਕ ਪਾਸੇ ਧਿਆਨ ਰੱਖਾਂਗੇ, ਮਲੇਰੀਏ ਨੂੰ ਲੈ ਕੇ ਜਾਗਰੂਕ ਕੀਤਾ ਜਾਂਦਾ, ਪਰ ਇਹਦਾ ਹੁਣ ਕੀ ਕੀਤਾ ਜਾਵੇ? ਇਹਦਾ ਜਿਹੜਾ ਮੱਛਰ ਹੋਊਗਾ, ਕੀ ਗੱਲ ਇਹ ਡੇਂਗੂ ਨਹੀਂ ਫੈਲਾਉਂਦਾ? ਕੀ ਇਹਦੇ ਤੇ ਕੋਈ ਸਪਰੇਅ ਨਹੀਂ ਕਰਦਾ? ਜੇਕਰ ਇਹ ਰੇਲਵੇ ਦੇ ਅੰਡਰ ਆਉਂਦਾ, ਪਰ ਲੋਕਾਂ ਨੂੰ ਸਿਹਤ ਸਹੂਲਤਾਂ ਦੇਣਾ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਇੱਕ ਵਧੀਆ ਸਿਹਤ ਸਹੂਲਤਾਂ। ਸਰਕਾਰ ਦਾਅਵੇ ਕਰ ਦਿੰਦੀ ਹੈ ਕਿ ਜੋ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ ਅਸੀਂ ਉਹ ਕਰਕੇ ਦਿਖਾਵਾਂਗੇ। ਜੇਕਰ ਸਰਕਾਰ ਇਹਨਾਂ ਦਾ ਇਹ ਮਸਲਾ ਹੱਲ ਕਰਾ ਦਿੰਦੀ ਹੈ ਤੇ ਇਹ ਲੋਕੀ ਧੰਨਵਾਦ ਕਰਨਗੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਵੋਟਾਂ ਲੈਣ ਸਾਡੇ ਕੋਲ ਆ ਜਾਂਦੇ ਨੇ, ਪਰ ਹਾਲਾਤ ਨੇ ਉਹ ਤੁਹਾਡੇ ਸਾਹਮਣੇ। ਭਲਾ ਇਹ ਰੇਲਵੇ ਸਟੇਸ਼ਨ ਦਾ ਏਰੀਆ ਆਉਂਦਾ, ਉਹਨਾਂ ਨੂੰ ਉੱਚਾ ਕਰਨਾ, ਪਰ ਇਹਦੇ ਉੱਪਰ ਜਿਹੜਾ ਹੈਗਾ ਕੋਈ ਪ- ਬਾਕੀ ਪੰਜਾਬ ਸਰਕਾਰ ਵੱਲੋਂ ਕਰਨਾ, ਉਹਨਾਂ ਵੱਲੋਂ ਜਿਹੜਾ ਇੱਥੇ ਅ, ਸਿਹਤ ਵਿਭਾਗ ਨੂੰ ਕਹਿ ਕੇ ਜਾਂ ਇੱਥੇ ਕੋਈ ਮੱਛਰ ਨਾ ਪੈਦਾ ਹੋਵੇ ਜਾਂ ਕੋਈ ਬਿਮਾਰੀ ਨਾ ਪੈਦਾ ਹੋਵੇ ਜਾਂ ਸਮੈਲ ਨਾਲ ਬੱਚੇ ਬਿਮਾਰ ਨਾ ਹੋਣ, ਇਹ ਚੀਜ਼ਾਂ ਤੁਹਾਨੂੰ ਜਿੱਥੋਂ ਤੱਕ ਨਿਗਾਹ ਪਾ ਸਾਰੇ ਘਰਾਂ ਦੇ ਤੱਕ ਜਿਹੜਾ ਹੈਗਾ ਲੰਘਣ ਤੱਕ ਜਿਹੜਾ ਥਾਂ ਹੈਗਾ, ਲੋਕਾਂ ਨੂੰ ਸਾਈਡ ਦੇ ਦੀ ਲੰਘਣਾ ਪੈ ਰਿਹਾ ਹੈਗਾ। ਮੋਟਰਸਾਈਕਲ ਤੁਸੀਂ ਦੇਖ ਲਓ ਸਾਈਡ ਤੋਂ ਕੱਢ ਰਹੇ ਨੇ। ਅ, ਰਸਤਾ ਜਿਹੜਾ ਕੱਚਾ ਉਹ ਵੀ ਸਾਰਾ ਟੁੱਟਿਆ ਹੋਇਆ, ਨਾ ਕਿ ਸਾਈਡ ਤੇ ਸੜਕ ਬਣੀ ਆ। ਇਹ ਸਾਰੇ ਨਿਗਾਹ ਮਾਰ ਕੇ ਤਾਂ ਸਾਰੇ ਇੱਥੇ ਇਹੀ ਲੋਕਾਂ ਦਾ ਕਹਿਣਾ ਕਿ ਬੁਰਾ ਹਾਲ ਆ। ਆਪਾਂ ਇਸ ਤੋਂ ਬਾਅਦ ਹੁਣ ਰੇਲਵੇ ਸਟੇਸ਼ਨ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਵੱਲੋਂ ਇਹਦੇ ਬਾਰੇ ਕੀ ਹੁਣ ਅਗਲਾ ਪ੍ਰੋਜੈਕਟ ਲਿਆਂਦਾ ਜਾਂਦਾ। ਇਹਨਾਂ ਲੋਕਾਂ ਨੂੰ ਜੋ ਕਹਿਣਾ ਕਿ ਅਸੀਂ ਸ਼ੁਰੂ ਤੋਂ ਹੀ ਦੇਖਦੇ ਆ ਰਹੇ ਹਾਂ, ਇਹ ਸਮੱਸਿਆ ਨਾਲ ਜੂਝ ਰਹੇ ਹਾਂ, ਉਹ ਉਹਨਾਂ ਨੂੰ ਸਮੱਸਿਆ ਦਾ ਹੱਲ ਹੁੰਦਾ ਜਾਂ ਨਹੀਂ। ਜਦੋਂ ਤੁਹਾਨੂੰ ਸਮੱਸਿਆ ਦਿਖਾਈ ਹੈ ਕਿਵੇਂ ਡਰਾਈਵਰਾਂ ਨੂੰ, ਮੁਹੱਲਾ ਵਾਸੀਆਂ ਨੂੰ ਤੇ ਜਿਹੜੇ ਲੇਬਰ ਆ ਉਹਨਾਂ ਨੂੰ ਸਮੱਸਿਆ ਆ ਰਹੀ ਗੰਦੇ ਪਾਣੀ ਦੀ। ਇਸ ਸੰਬੰਧ ਦੇ ਵਿੱਚ ਰੇਲਵੇ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕੈਮਰੇ ਤੇ ਬੋਲਣ ਤੋਂ ਇਨਕਾਰ ਕਰ ਦਿੱਤਾ, ਪਰ ਉਹਨਾਂ ਕਿਹਾ ਕਿ ਸਾਡੇ ਵੱਲੋਂ ਜੋ ਸਮੱਸਿਆ ਹੈ ਇਸ ਬਾਰੇ ਅੱਗੇ ਲਿਖ ਕੇ ਭੇਜ ਦਿੱਤਾ ਗਿਆ ਹੈਗਾ, ਇਹਦਾ ਜਿਹੜਾ ਜਲਦੀ ਹੱਲ ਹੋ ਸਕਦਾ ਹੈ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਸਿਹਤ ਵਿਭਾਗ ਦੀ ਜਾਂ ਸਿਵਲ ਪ੍ਰਸ਼ਾਸਨ ਦੀ, ਉਹ ਵੀ ਉਹਨਾਂ ਵੱਲੋਂ ਕਿ ਹੁਣ ਇਸ ਸਮੇਂ ਵੱਧ ਧਿਆਨ ਦਿੱਤਾ ਜਾਂਦਾ ਹੈ ਜਾਂ ਨਹੀਂ, ਜਾਂ ਫਿਰ ਸਾਡੇ faridkot ਦੇ ਵਿਧਾਇਕ ਸਾਹਿਬ ਵੱਲੋਂ ਜਾਂ ਆਪਣੇ ਵੋਟਰਾਂ ਲਈ ਕੋਈ ਉਪਰਾਲਾ ਕੀਤਾ ਜਾਂਦਾ ਜਾਂ ਕੇਂਦਰੀ ਵਿਭਾਗ ਤੱਕ ਜਾਂ ਕੇਂਦਰ ਸਰਕਾਰ ਤੱਕ ਇਹ ਮੁੱਦਾ ਪਹੁੰਚਾਇਆ ਜਾਂਦਾ ਕਿ ਨਹੀਂ, ਜਾਂ ਸਕੇ ਇਹ ਲੋਕਾਂ ਦਾ ਜਿਹੜਾ ਹੱਲ ਹੋ ਸਕੇ, ਜੋ ਲੋਕਾਂ ਦੇ ਵਿੱਚ ਨਾਰਾਜ਼ਗੀ ਆ ਉਹ ਖਤਮ ਹੋ ਸਕੇ, ਇੱਕ ਚੰਗੀ ਸਿਹਤ ਸਹੂਲਤਾਂ ਦੀ ਸਰਕਾਰ ਜੋ ਦਾਅਵੇ ਕਰਦੀ ਉਹ ਦਾਅਵੇ ਪੂਰੇ ਕੀਤੇ ਜਾਣ। ਕੈਮਰਾਮੈਨ ਧਰਮਿੰਦਰ ਦਾ khabarnama ਲਈ ਜਗਤਾਰ ਸਿੰਘ।